ਹੜ੍ਹਾਂ ਨੇ ਜੋ ਨੁਕਸਾਨ ਕੀਤਾ ਉਹ ਤਾਂ ਕੀਤਾ ਬਾਈ ਜੀ, ਹਜ਼ਾਰਾਂ ਏਕੜ, ਲੱਖਾਂ ਏਕੜ ਰਕਬਾ ਇਹ ਜਿਹੜਾ ਬੌਣੇ ਵਾਇਰਸ ਦਾ ਸ਼ਿਕਾਰ ਹੋ ਗਿਆ ਜਾਂ ਉੱਲੀ।
ਹਾਂਜੀ, ਇਹਦਾ ਬਹੁਤ ਨੁਕਸਾਨ ਹੋਇਆ ਜੀ। ਸਾਡੇ ਵੀ ਦੋ ਤਿੰਨ ਕਿੱਲੇ ਲੈਤੇ ਹੋਏ ਤੇ ਉਹ ਵੀ ਗਏ ਜੀ ਸਾਰੇ ਜੀ। ਪਿਛਲੀ ਵਾਰੀ ਚੋਆ ਮਾਰ ਗਿਆ, ਐਤਕੀ ਇਹ ਮਾਰ ਗਿਆ ਜੀ ਬੌਣਾ ਬੁੱਝਾ।
ਹਾਂ, ਅੱਛਾ।
ਹਾਂ ਜੀ, ਇੱਥੇ ਤਾਂ ਸਾਰਾ ਹੀ ਨੁਕਸਾਨ ਹੋਇਆ ਬਾਈ ਸਾਰੇ।
ਜਿਹੜੀ ਮੁਰਗੀ ਆ ਨਾ ਜੀ, ਜੇ ਮੁਰਗੀ ਮਰ ਜੇ ਸਮਝ ਲਓ ਵੀ ਆਂਡਾ ਵੀ ਗਿਆ ਤੇ ਮੁਰਗੀ ਵੀ ਗਈ।
ਹੂੰ
ਹੁਣ ਜੱਟਾਂ ਦੇ ਇਹ ਮਾਸ ਨੂੰ ਪੈ ਗਏ, ਗਲੇ ਨੂੰ ਪੈ ਗਏ।
ਹੂੰ
ਜੱਟ ਦੇਸ਼ ਦੀ ਰੀੜ੍ਹ ਦੀ ਹੱਡੀ ਹੈ।
ਹੂੰ
ਜੇ ਜੱਟ ਮਰ ਗਿਆ, ਕਿਸਾਨੀ ਮਰ ਗਈ, ਤਾਂ ਮੇਰਾ ਤਾਂ ਮੈਨੂੰ ਲੱਗਦਾ ਵੀ ਦੇਸ਼ ਇਹ ਮਰ ਜੂਗਾ। ਖੇਤੀ ਤਾਂ ਇਹਨਾਂ ਨੂੰ ਹੁਣ ਮਤਲਬ ਜਿਵੇਂ ਕਹਿ ਲਈਏ ਵੀ ਜੱਟ ਤਾਂ ਜ਼ਹਿਰ ਵਾਂਗ ਇਹਨਾਂ ਨੂੰ ਦਿਖਾਈ ਦਿੰਦਾ। ਇਹ ਹੁਣ ਵਾਇਰਸ ਰੋਗ ਆ ਜੀ ਆ ਗਿਆ ਜੀ, ਇਹਦੇ ਦਾਣੇ ਬਿਲਕੁਲ ਬਲੈਕ ਕਲਰ ਦੇ ਹੋ ਗਏ।
ਹੂੰ
ਸਾਨੂੰ ਤਾਂ ਚਿੰਤਾ ਵੀ ਸਾਡੀ ਫਸਲ ਕੋਈ ਮੰਡੀ 'ਚ ਗਰਾ ਵੀ ਲਊਗਾ, ਸਾਡੇ ਕੁਛ ਪੱਲੇ ਪੈ ਜਾਊਗਾ।
ਹੂੰ ਇਹਦੇ 'ਚ ਤਾਂ ਕੁਛ ਹੈਗਾ ਹੀ ਨਹੀਂ ਜੀ।
ਅੱਧ ਪਚੱਧ ਹੈਗੇ ਹੀ ਨਹੀਂ ਜੀ। ਇਹ ਤਾਂ ਮਸ਼ੀਨ ਦਾ ਕਿਰਾਇਆ ਸਮਝ ਲਓ, ਖੇਤ ਖਾਲੀ ਕਰਨ ਦੇ ਬਾਬਤ ਇਹ ਵਧਾਉਣੀ ਪੈਣੀ ਆ ਜ਼ਿਮੀਂਦਾਰਾਂ ਨੂੰ।
ਹੂੰ
ਬਹੁਤ ਜ਼ਿਆ- ਇਹਦੇ ਤੇ ਆਪਾਂ ਨੇ ਦੋ ਸਪਰੇਹਾਂ ਤਾਂ ਹੀ ਮੁੰਡੇ ਨੇ ਮਾਰਤੀਆਂ। ਇਹਦੇ ਤੇ ਦੁਕਾਨਦਾਰ ਤੇਲੇ ਦੀਆਂ ਮਰਾਈ ਗਏ ਤੇ ਉੱਲੀ ਦੀਆਂ ਮਰਾਈ ਗਏ।
ਹੂੰ
ਘੱਟੋ ਘੱਟ ਪੰਜ ਹਜ਼ਾਰ ਪੰਜ ਕਿੱਲਾ ਸਪਰੇਅ ਪੈਂਦੀ ਆ।
ਦੁੱਗਣਾ ਖਰਚਾ ਹੋ ਗਿਆ ਜੀ।
ਦੁੱਗਣਾ ਜੀ ਲਵਾਈ, ਸ- ਦੋ ਸਪਰੇਹਾਂ ਜਾਂ ਆਹ ਵੱਢਣ ਵਾਲਾ ਕੰਮ ਸੀ, ਹੁਣ ਆ ਖੜਾ ਹੋਇਆ।
ਹੂੰ ਤੇ ਉੱਲੀ ਰੋਗ ਵੀ ਬਹੁਤ ਆਇਆ ਬਾਈ, ਉੱਲੀ ਰੋਗ ਦਾ ਵੀ ਸ਼ਿਕਾਰ ਹੈਗੀਆਂ ਨੇ।
ਉੱਲੀ ਰੋਗ ਬਹੁਤ ਆ ਜੀ। ਹਲਦੀ ਤੁਸੀਂ ਐਂ ਦੇਖੋ, ਇੱਥੇ ਹੱਥ ਲਾ ਕੇ ਜੀਰੀਆਂ ਨੂੰ ਦੇਖ ਲਓ, ਪੀਲਾ ਹੋ ਕੇ ਹੱਥ ਲੰਘੂਗਾ।
ਠੇਕਾ ਗਲ ਪੈ ਗਿਆ ਜੀ, ਅੱਗੇ ਕਣਕ ਬੀਜਣੀ ਹੈ। ਮੇਨ ਫਸਲ ਹੁੰਦੀ ਹੈ ਜੀਰੀ ਦੀ। ਜੇ ਜੀਰੀ ਉਹ ਜੱਟ ਦੇ ਪੱਲੇ ਨਾ ਪਵੇ ਤਾਂ ਠੇਕਾ ਸਮਝ ਲਓ ਸਾਰਾ ਹੀ ਪੱਲੇ ਪੈ ਗਿਆ, ਪਲੱਸ ਖਰਚਾ ਵੀ ਪੱਲੇ ਪੈ ਗਿਆ।
ਕਹਿੰਦੇ ਸੀ ਜੀ ਮੁਰਗੀ ਦਾ ਬੱਕਰੀ ਦਾ ਮੁਆਵਜ਼ਾ ਮਿਲੂਗਾ, ਮੁਰਗੀ ਤੇ ਬੱਕਰੀ ਦਾ ਤਾਂ ਕਿਸਾਨ ਮੰਗ ਵੀ ਨਹੀਂ ਰਹੇ।
ਮੈਂ ਕਹਿੰਦਾ ਦੇਣ ਜੀ ਮੁਆਵਜ਼ਾ, ਸਾਡਾ ਖਰਚਾ ਹੀ ਦੇ ਦੇਣ। ਠੇਕੇ ਦੀ ਗੱਲ ਛੱਡੋ, ਹੁਣ ਵੀਹ ਹਜ਼ਾਰ ਕਹਿੰਦੇ ਨੇ ਸਰਕਾਰ ਕਹਿੰਦੇ ਦੇਊਗੀ, ਸੱਤਰ ਸੱਤਰ ਹਜ਼ਾਰ ਨੂੰ ਤਾਂ ਮਤਲਬ ਠੇਕੇ ਤੇ ਆ ਜੀ, ਤੀਹ ਤੀਹ ਚਾਲੀ ਚਾਲੀ ਹਜ਼ਾਰ ਖਰਚਾ, ਤਾਂ ਲੱਖ ਰੁਪਇਆ ਕਿੱਲਾ ਤਾਂ ਅਸੀਂ ਖਰਚਾ ਕਰੀ ਬੈਠੇ ਹਾਂ, ਸਾਨੂੰ ਮੁਆਵਜ਼ਾ ਕੀ ਦੇਊਗੀ ਸਰਕਾਰ?
ਹੂੰ ਜੀ ਜੀ
ਜਿਹੜਾ ਵਿਭਾਗ ਹੈ ਜੀ, ਇਹ ਤਾਂ ਕਿਤਾਬੀ ਕੀੜੇ ਨੇ, ਕਿਤਾਬਾਂ ਤੋਂ ਪੜ੍ਹ ਪੜ੍ਹ ਕੇ ਸਾਨੂੰ ਦੱਸਦੇ ਨੇ।
ਹੂੰ ਹੂੰ
ਸਾਡੀ ਯੂਨੀਵਰਸਿਟੀ ਦਾ ਇੱਕ ਵੀ ਬੀ ਪਾਸ ਨਹੀਂ ਹੋਇਆ।
ਹੂੰ
ਇਸ ਵਾਰ ਦੇਖੋ ਪੀਲੀ ਪੁੱਛ ਹੈ, ਉਹਨੂੰ ਸਾਡੀ ਯੂਨੀਵਰਸਿਟੀ ਰਿਕਮੈਂਡ ਨਹੀਂ ਕਰਦੀ, ਪਰ ਨੰਬਰ ਇੱਕ ਤੇ ਖੜਾ ਜੀ ਉਹ ਝੋਨਾ।
ਹੂੰ
ਜ਼ਿਮੀਂਦਾਰ ਨੂੰ ਖੇਤੀ ਚੋਂ ਕੱਢਣ ਵਾਸਤੇ ਉਹਨੂੰ ਜੇ ਕਮਜ਼ੋਰ ਕਰਨਗੇ ਤਾਂ ਹੀ ਉਹ ਖੇਤੀ ਚੋਂ ਨਿਕਲੂਗਾ ਜੀ। ਬੱਚੇ ਤਾਂ ਸਾਡੇ ਪਹਿਲਾਂ ਹੀ ਵਿਦੇਸ਼ਾਂ 'ਚ ਜਾਣ ਵਾਸਤੇ ਤਿਆਰ ਬੈਠੇ ਨੇ। ਪੰਜਾਬ ਦਾ ਤਾਂ ਜੀ ਹੁਣ ਬੁਢਾਪਾ ਵੀ ਖਤਰੇ 'ਚ ਆ। ਤੁਸੀਂ ਬਾਹਲੀ ਗੱਲ ਕੀ ਕਰਦੇ ਹੋ। ਮੈਂ ਤਾਂ ਇਹੀ ਕਹੂੰਗਾ ਵੀ ਜਿਹੜੀ ਲਾਈਟ ਸਾਨੂੰ ਇਹਨਾਂ ਨੇ ਜ਼ਿਆਦਾ ਪਹਿਲਾਂ ਦਿੱਤੀ ਹੈ, ਉਹਦਾ ਵੀ ਸਾਨੂੰ ਨੁਕਸਾਨ ਭੁਗਤਣਾ ਪਿਆ।
ਹੂੰ ਜੀ।
ਪਾਣੀ ਸਾਡੇ ਹੱਥੋਂ ਜਾ ਰਿਹਾ, ਸਮਾਂ ਸਾਡੇ ਹੱਥੋਂ ਚਲਿਆ ਗਿਆ, ਉਲਟਾ ਸਾਡਾ ਬਲਕਿ ਨੁਕਸਾਨ ਹੋ ਗਿਆ।
ਜਿਹੜੀ ਜੀਰੀ ਮਤਲਬ ਕਾਲੀ ਡੋਡੀ ਨਾਲ ਖਰਾਬ ਹੋ ਗਈ ਨਾ ਜੀ, ਉਹਦੀ ਜਿਹੜੀ ਪਰਾਲ ਹੈ ਰਹਿੰਦ ਖੂੰਹਦ, ਉਹ ਵੀ ਇੰਨੀ ਗੰਦੀ ਹੋ ਗਈ ਵੀ ਉਹਦੀਆਂ ਕਿਸੇ ਨੇ ਗੱਠਾਂ ਨਹੀਂ ਕਰਨੀਆਂ।
ਹੂੰ ਹਾਂ ਹੂੰ
ਅੱਗ ਸਰਕਾਰ ਲਾਉਣ ਨਹੀਂ ਦਿੰਦੀ, ਉੱਥੇ ਵੀ ਮਸਲਾ ਬੜਾ ਭਾਰੀ ਹੋ ਜਾਣਾ ਉਹ।
ਉਹ ਕਹਿੰਦੇ ਜੀ ਜੇਲ੍ਹ ਭੇਜਾਂਗੇ।
ਹਾਂ, ਫਿਰ ਉਹੀ ਗੱਲਾਂ ਨੇ, ਸ਼ਿਕੰਜਾ ਕੱਸਿਆ ਜਾ ਰਿਹਾ ਜ਼ਿਮੀਂਦਾਰ ਤੇ। ਤਾਂ ਬੈਠੇ ਉੱਥੇ ਗੱਲਾਂ ਮਾਰੀ ਜਾਂਦੇ ਦਫ਼ਤਰਾਂ 'ਚ, ਇੱਥੇ ਆ ਕੇ ਦੇਖਣ ਕਿਸਾਨ ਦੀ ਦਸ਼ਾ ਦੇਖਣ ਜੀ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਵਾਰ ਜਿੱਥੇ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੜ੍ਹਾਂ ਨੇ ਕੀਤਾ ਹੈ, ਉੱਥੇ ਚਾਈਨੀ ਵਾਇਰਸ ਦੇ ਕਾਰਨ ਜਾਂ ਉੱਲੀ ਰੋਗ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਕਿਸਾਨਾਂ ਦਾ ਹੋਇਆ ਹੈ। ਨਾਭਾ ਦੀ ਸਬ ਤਹਿਸੀਲ ਭਾਦਸੋਂ ਦਾ ਪਿੰਡ ਆ ਮੰਗੇਵਾਲ। ਮੰਗੇਵਾਲ ਦੇ ਵਿੱਚ ਤੁਹਾਨੂੰ ਹਾਲਾਤ ਦਿਖਾ ਰਿਹਾ। ਬਹੁਤ ਰਕਬਾ ਇਦਾਂ ਦਾ ਏ ਜਿਹੜਾ ਚਾਈਨਾ ਵਾਇਰਸ ਦਾ ਸ਼ਿਕਾਰ ਹੋਇਆ ਏ, ਬੌਣੇ ਬੂਟੇ ਰਹਿ ਗਏ ਨੇ, ਬਿਲਕੁਲ ਨਿੱਸਰ ਨਹੀਂ ਰਹੀ ਫਸਲ, ਤੇ ਜਾਂ ਫਿਰ ਜਿਹੜੀ ਨਿਛਰੀ ਆ ਉਹਨੂੰ ਹਲਦੀ ਰੋਗ, ਉੱਲੀ ਰੋਗ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਕਿਸਾਨ ਨੇ ਸਾਡੇ ਨਾਲ ਗੱਲ ਕਰਦੇ ਆ ਬਾਈ ਜੀ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਗੁਰਪਾਲ ਸਿੰਘ ਜੀ।
ਗੁਰਪਾਲ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਵਾਰ ਕੁਦਰਤ ਦੀ ਕਰੋਪੀ ਹੈ ਜਿਹੜੀ, ਹੜ੍ਹਾਂ ਨੇ ਜੋ ਨੁਕਸਾਨ ਕੀਤਾ ਉਹ ਤਾਂ ਕੀਤਾ ਬਾਈ ਜੀ, ਹਜ਼ਾਰਾਂ ਏਕੜ, ਲੱਖਾਂ ਏਕੜ ਰਕਬਾ ਜਿਹੜਾ ਬੌਣੇ ਵਾਇਰਸ ਦਾ ਸ਼ਿਕਾਰ ਹੋ ਗਿਆ ਜਾਂ ਉੱਲੀ ਦਾ।
ਹਾਂਜੀ, ਇਹਦਾ ਬਹੁਤ ਨੁਕਸਾਨ ਹੋਇਆ ਜੀ।
ਹੂੰ
ਸਾਡੇ ਵੀ ਦੋ ਤਿੰਨ ਕਿੱਲੇ ਲੈਤੇ ਹੋਏ ਤੇ ਉਹ ਵੀ ਗਏ ਜੀ ਸਾਰੇ ਜੀ। ਪਿਛਲੀ ਵਾਰੀ ਚੋਆ ਮਾਰ ਗਿਆ, ਐਤਕੀ ਇਹ ਮਾਰ ਗਿਆ ਜੀ ਬੋਣਾ ਬੁੱਝਾ।
ਹਾਂ ਅੱਛਾ,
ਹਾਂ ਜੀ, ਇੱਥੇ ਤਾਂ ਸਾਰਾ ਹੀ ਨੁਕਸਾਨ ਹੋਇਆ ਬਾਈ ਸਾਰੇ ਉਰੇ।
ਇਹ ਕਿੰਨਾ ਰਕਬਾ ਹੋਊਗਾ ਜੀ?
ਇਹ ਹੋਣਗੇ ਸੱਤ ਅੱਠ ਕਿੱਲੇ ਨੇ ਜੀ। ਹਾਂਜੀ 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 ਹਾਂਜੀ।
ਅੱਛਾ, ਸੱਤ ਅੱਠ ਕਿੱਲੇ ਬੌਣੇ ਬੂਝੇ ਦਾ ਸ਼ਿਕਾਰ ਹੋ ਗਏ। ਬਾਈ ਕਾਰਨ ਕੀ ਮੰਨਦੇ ਹੋ? ਕਿਉਂਕਿ ਇਹ ਪਹਿਲਾਂ ਵੀ ਇੱਕ ਵਾਰ ਇਹ ਰੋਗ ਆਇਆ ਸੀ, ਉਦੋਂ ਵੀ ਕੋਈ ਹੱਲ ਨਹੀਂ ਹੋਇਆ ਇਹਦਾ, ਲੋਕਾਂ ਨੇ ਵਾਹ ਵਾਹ ਕੇ ਝੋਨਾ ਉਦੋਂ ਸਮਾਂ ਸੀ ਦੁਬਾਰੇ ਲਗਾ ਲਿਆ ਸੀ, ਪਰ ਇਸ ਵਾਰ ਫੇਰ ਇਹ ਰੋਗ ਆਇਆ। ਸਾਡੇ ਯੂਨੀਵਰਸਿਟੀ ਆ ਜਾਂ ਸਾਡੇ ਵਿਗਿਆਨ ਨੇ, ਮਾਹਿਰ ਨੇ, ਉਹਨਾਂ ਨੇ ਕੋਈ ਇਹਦੇ ਤੇ ਸਰਚ ਕੀਤੀ ਹੋਣੀ?
ਨਾ ਜੀ, ਇਹ ਪਤਾ ਫਿਰ ਬਾਅਦ ਚ ਲੱਗਿਆ ਜਾਂ ਤਾਂ ਪੌਦਾ ਵੀ ਵਾਹਤੀਆਂ ਲੋਕਾਂ ਨੇ ਜੀ।
ਹੂੰ
ਹੌਲੀ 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 ਹੁਣ ਤਾਂ ਖਤਮ ਹੋ ਹੀ ਗਈ ਜੀ ਇਹ। ਹੁਣ ਤੱਕ ਸਾਰਾ ਖਤਮ ਹੋ ਗਿਆ ਜੀ।
ਹੂੰ ਹਾਂ, ਤੇ ਬੀ ਕਿਹੜਾ ਸੀ ਬਾਈ ਜੀ?
ਇਹ ਇੱਕ ਸੌ ਇਕੱਤੀ ਹੈ ਜੀ। ਹਾਂਜੀ,
ਅੱਛਾ, ਕਿਹੜੇ ਕਿਹੜੇ ਬੀ ਦੇ ਵਿੱਚ ਜ਼ਿਆਦਾ ਆ ਰਿਹਾ ਹੈ?
ਇੱਕ ਸੌ ਇਕੱਤੀ ਛੱਬੀ ਚ ਵੀ ਆਉਂਦਾ ਜੀ।
ਹੂੰ ਸੋ ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਹੜ੍ਹਾਂ ਦੀ ਮਾਰ, ਦੂਜੇ ਸਾਈਡ ਤੇ ਚਾਈਨੀਜ਼ ਵਾਇਰਸ, ਉੱਲੀ ਰੋਗ, ਬਹੁਤ ਸਾਰੀਆਂ ਦਿੱਕਤਾਂ ਨੇ ਜੀ ਕਿਸਾਨਾਂ ਨੂੰ।
ਬਹੁਤ ਜ਼ਿਆ- ਇਹਦੇ ਤੇ ਆਪਾਂ ਨੇ ਦੋ ਸਪਰੇਹਾਂ ਤਾਂ ਹੀ ਮੁੰਡੇ ਨੇ ਮਾਰਤੀਆਂ।
ਹਾਂ ਹੂੰ ਹਾਂ
ਇਹ ਆਪਣੇ ਸਨੀ ਆ ਮੁੰਡਾ, ਇਹਦਾ ਇਹ ਖੇਤ ਆ ਇਹ, ਤੇ ਅੱਠ ਕਿੱਲਿਆਂ ਦੇ ਕਰੀਬ ਹੈ, ਸੱਤ ਤੋਂ ਅੱਠ ਦੇ।
ਹਾਂ
ਇਹਦੇ ਤੇ ਦੁਕਾਨਦਾਰ ਤੇਲੇ ਦੀਆਂ ਮਰਾਈ ਗਏ ਤੇ ਉੱਲੀ ਦੀਆਂ ਮਰਾਈ ਗਏ।
ਹੂੰ
ਹੁਣ ਲਾ ਲਓ ਤੁਸੀਂ ਘੱਟੋ ਘੱਟ ਪੰਜ ਹਜ਼ਾਰ ਮਾ ਕਿੱਲਾ ਸਪਰੇਅ ਪੈਂਦੀ ਆ। ਐ ਹੁੰਦਾ ਵੀ ਚਲੋ ਖਰਚਾ ਹੋਇਆ ਵਾ ਲੱਗ ਜੂਗੀ, ਪਰ ਤੇ ਉਹਨਾਂ ਨੇ ਕੁਛ ਨਹੀਂ ਕਰਿਆ, ਰਿਜ਼ਲਟ ਤੁਹਾਡੇ ਸਾਹਮਣੇ।
ਹਾਂ ਹੂੰ ਦੁੱਗਣਾ ਖਰਚਾ ਹੋ ਗਿਆ ਜੀ।
ਦੁੱਗਣਾ ਜੀ, ਲਵਾਈ ਸ- ਦੋ ਸਪਰੇਹਾਂ ਜਾਂ ਆਹ ਵੱਢਣ ਵਾਲਾ ਕੰਮ ਸੀ, ਹੁਣ ਆ ਖੜਾ ਹੋਇਆ।
ਹੂੰ
ਸਾਰਾ ਬੌਣਾ ਵਾਇਰਸ।
ਹੂੰ। ਇਹ ਬਾਈ ਪਹਿਲਾਂ ਵੀ ਆਇਆ ਇੱਕ ਵਾਰ, ਇਹਦਾ ਕੋਈ ਹੱਲ ਨਿਕਲਿਆ ਨਹੀਂ? ਕੋਈ ਮਾਹਿਰਾਂ ਨੇ ਇਹਦੇ ਤੇ ਜਾਂਚ ਕੀਤੀ ਨਹੀਂ?
ਇਹ ਥੈਲੀ ਵਾਲਾ ਬੀਜ ਲਾਇਆ ਜੀ ਇਹਨੇ ਲਿਆ ਕੇ, ਪਰ ਰਿਜ਼ਲਟ ਥੈਲੀ ਵਾਲੇ ਦਾ ਵੀ ਦੇਖ ਲਓ, ਜਿਵੇਂ ਆਪਾਂ ਕਹਿੰਦੇ ਵੀ ਘਰੋਂ ਝਾੜ ਲਿਆ, ਚਲੋ ਨਹੀਂ ਆਪਣਾ ਬੀਜ ਸੈੱਟ ਨਹੀਂ ਹੈਗਾ, ਕਿਵੇਂ ਲਾ ਲਓ।
ਹੂੰ ਹੂੰ ਹੂੰ
ਤੇ ਪਿਛਲੀ ਵਾਰ ਚੋਆ ਆ ਗਿਆ, ਸਾਰਾ ਏਰੀਆ ਚੋਏ 'ਚ ਸੀ, ਇਸ ਵਾਰ ਆ ਗਿਆ, ਮਤਲਬ ਸਾਲ ਹੀ ਲੰਘ ਗਿਆ ਕਹਿਣ ਦਾ ਫਸਲ ਦਾ।
ਹੂੰ ਹੂੰ ਕਿਸਾਨ ਦਾ ਤਾਂ ਲੱਕ ਟੁੱਟ ਜਾਂਦਾ ਬਾਈ।
ਹਾਂ, ਸਾਲ ਹੀ ਲੰਘ ਗਿਆ ਜੀ ਫਸਲ ਨੂੰ, ਮੁੜ ਕੇ ਫਸਲ ਹੀ ਨਹੀਂ ਆਈ।
ਹੂੰ ਤੇ ਉੱਲੀ ਰੋਗ ਵੀ ਬਹੁਤ ਆਇਆ ਬਾਈ, ਉੱਲੀ ਰੋਗ ਦਾ ਵੀ ਸ਼ਿਕਾਰ ਹੈਗੀਆਂ ਨੇ।
ਉੱਲੀ ਰੋਗ ਬਹੁਤ ਆ ਜੀ। ਹਲਦੀ ਤੁਸੀਂ ਐਂ ਦੇਖੋ, ਇੱਥੇ ਹੱਥ ਲਾ ਕੇ ਜੀਰੀਆਂ ਨੂੰ ਦੇਖ ਲਓ, ਪੀਲਾ ਹੋ ਕੇ ਹੱਥ ਲੰਘੂਗਾ।
ਹੂੰ
ਟੋਟਲ ਲਗਭਗ ਆਪਣੇ ਨਾਲ ਸਾਰੇ ਘੱਟੋ ਘੱਟ ਜਿੰਨਾ ਵੀ ਏਰੀਆ ਸਾਰਾ ਹਲਦੀ ਚ ਪੰਜ ਪਰਸੈਂਟ ਬਚਿਆ ਹੋਊਗਾ।
ਹੂੰ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਇੱਥੇ ਜਾਇਜ਼ਾ ਕਰਨ ਦੇ ਲਈ?
ਕੋਈ ਹਲੇ ਤੱਕ ਪਹੁੰਚਿਆ ਨਹੀਂ ਜੀ, ਪਰ ਸਾਨੂੰ ਉਮੀਦ ਆ ਵੀ ਜੇ ਕੋਈ ਪਹੁੰਚੇ, ਚਲੋ ਕੁਛ ਮਾੜਾ ਮੋਟਾ ਸਰਕਾਰ ਹੱਲ ਕਰੇ।
ਹੂੰ ਹਾਂ
ਐਮ ਐਲ ਏ ਦੇਵ ਮਾਨ ਨੂੰ ਵੀ ਅਸੀਂ ਕਹਿੰਦੇ ਆ ਵੀ ਆਪਣਾ ਏਰੀਆ ਜੇ ਇਹਦੇ 'ਚ ਨਹੀਂ ਆਉਣਗੇ ਤਾਂ ਫਿਰ ਆਉਣਗੇ ਕਿੱਥੇ?
ਹੂੰ ਜੀ।
ਇਸ ਤਰ੍ਹਾਂ ਹੀ।
ਹੋਰ ਵੀ ਨੇ ਕਿਸਾਨ। ਹਾਂਜੀ, ਕੀ ਨਾਮ ਹੈ ਜੀ?
ਕਾਕਾ ਸਿੰਘ ਜੀ।
ਕਾਕਾ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੋ ਹਾਲਾਤ ਇਸ ਵਾਰ ਕਿਸਾਨਾਂ ਦੇ ਬਣੇ ਨੇ? ਹੜ੍ਹਾਂ ਨੇ ਤਾਂ ਨੁਕਸਾਨ ਕੀਤਾ ਹੀ ਹੈ ਜੀ, ਜਿੱਥੇ ਹੜ੍ਹ ਨਹੀਂ ਆਏ ਉੱਥੇ ਚਾਈਨੀਜ਼ ਵਾਇਰਸ, ਉੱਲੀ ਰੋਗ।
ਇਹ ਇਕੱਲਾ ਵਾਇਰਸ ਨਹੀਂ ਜੀ, ਹੁਣ ਤਾਂ ਸਾਨੂੰ ਖੇਤ ਮਤਲਬ ਖਾਲੀ ਕਰਨ ਦੀ ਚਿੰਤਾ ਹੈ ਵੀ ਖਾਲੀ ਕਰਕੇ ਅਸੀਂ ਆਪਣੀ ਫਸਲ ਨੂੰ ਮੰਡੀਆਂ 'ਚ ਲੈ ਕੇ ਕਿਵੇਂ ਜਾਵਾਂਗੇ।
ਹੂੰ ਹੂੰ
ਇਹ ਹੁਣ ਵਾਇਰਸ ਰੋਗ ਆ ਜੀ ਆ ਗਿਆ ਜੀ, ਇਹਦੇ ਦਾਣੇ ਬਿਲਕੁਲ ਬਲੈਕ ਕਲਰ ਦੇ ਹੋ ਗਏ।
ਹੂੰ
ਸਾਨੂੰ ਤਾਂ ਚਿੰਤਾ ਵੀ ਸਾਡੀ ਫਸਲ ਕੋਈ ਮੰਡੀ 'ਚ ਗਰਾ ਵੀ ਲਊਗਾ, ਸਾਡੇ ਕੁਛ ਪੱਲੇ ਪੈ ਜਾਊਗਾ, ਅੱਧ ਪਚੱਧ
ਹੂੰ ਇਹਦੇ 'ਚ ਤਾਂ ਕੁਛ ਹੈਗਾ ਹੀ ਨਹੀਂ ਜੀ।
ਹੈਗਾ ਹੀ ਨਹੀਂ ਜੀ। ਇਹ ਤਾਂ ਮਸ਼ੀਨ ਦਾ ਕਿਰਾਇਆ ਸਮਝ ਲਓ, ਖੇਤ ਖਾਲੀ ਕਰਨ ਦੇ ਬਾਬਤ ਇਹ ਵਢਾਉਣੀ ਪੈਣੀ ਆ ਜ਼ਿਮੀਂਦਾਰਾਂ ਨੂੰ।
ਹੂੰ ਹੂੰ
ਉੱਲੀ ਰੋਗ ਤੇ ਡੋਡੀ ਰੋਗ ਇੰਨਾ ਜ਼ਿਆਦਾ ਹੈ ਵੀ ਮਸ਼ੀਨ ਵਾਲੇ ਵੀ ਸ਼ਾਇਦ ਉਹਨੂੰ ਡਰਾਈਵਰ ਵੀ ਵੱਢ ਨਾ ਪਾਵੇ, ਇੰਨਾ ਮਤਲਬ ਬੁਰਾ ਹਾਲ ਹੈ ਜੀ।
ਹੂੰ ਬੰਦੇ ਨੂੰ ਵੀ ਦਮਾ ਵਗੈਰਾ ਕੋਈ ਦਿੱਕਤ ਆ ਸਕਦੀ।
ਇਹ ਇਕੱਲੇ ਆਪਾਂ ਜੇ ਕਹੀਏ ਵੀ ਇਕੱਲਾ ਚੈਨੀ ਰੋਗ ਨਹੀਂ ਜੀ, ਉਹ ਜਿਹੜਾ ਡੋਡੀ ਰੋਗ ਆ ਉਹ ਵੀ ਖਰਾਬ ਹੈ ਜੀ ਬਹੁਤ ਜ਼ਿਆਦਾ।
ਹੂੰ
ਤੁਹਾਨੂੰ ਦਿਖਾਵਾਂਗੇ ਅਸੀਂ ਜੇ ਤੁਹਾਡੇ ਕੋਲੇ ਸਮਾਂ ਹੋਇਆ।
ਜੀ।
ਮੇਰੀ ਫਸਲ ਤੁਸੀਂ ਦੇਖਿਓ, ਹੋਰ ਵੀ ਸਾਰੇ ਪਿੰਡਾਂ 'ਚ, ਮੈਂ ਇਕੱਲੇ ਮੇਰੀ ਨਹੀਂ ਗੱਲ ਕਰਦਾ, ਇਸ ਭਰਾ ਦੀ ਵੀ ਗੱਲ ਆ।
ਹੂੰ
ਠੇਕਾ ਗਲ ਪੈ ਗਿਆ ਜੀ, ਅੱਗੇ ਕਣਕ ਬੀਜਣੀ ਹੈ, ਮੇਨ ਫਸਲ ਹੁੰਦੀ ਹੈ ਜੀਰੀ ਦੀ।
ਹੂੰ
ਜੇ ਜੀਰੀ ਉਹ ਜੱਟ ਦੇ ਪੱਲੇ ਨਾ ਪਵੇ ਤਾਂ ਠੇਕਾ ਸਮਝ ਲਓ ਸਾਰਾ ਹੀ ਪੱਲੇ ਪੈ ਗਿਆ, ਪਲੱਸ ਖਰਚਾ ਵੀ ਪੱਲੇ ਪੈ ਗਿਆ ਜੀ।
ਹੂੰ
ਸਾਰਿਆਂ ਦੀਆਂ ਠੇਕੇ ਤੇ ਜ਼ਮੀਨਾਂ ਨੇ, ਹੁਣ ਵਾਹੀਯੋਗ ਜ਼ਮੀਨਾਂ ਬਹੁਤ ਥੋੜ੍ਹੀਆਂ ਰਹਿ ਗਈਆਂ।
ਜੀ।
ਸਭ ਆਪਣੀ ਕਿਰਤ ਬਿਰਤ ਕਰਦੇ ਨੇ ਜੀ ਤੇ ਪੱਲੇ ਪੈਣ ਵਾਲੀ ਗੱਲਬਾਤ ਹੈ ਨਹੀਂ।
ਹੂੰ
ਸਰਕਾਰਾਂ ਨੂੰ ਇਹ ਬੇਨਤੀ ਕਰ ਸਕਦੇ ਹਾਂ ਜੀ, ਜਾਂ ਪ੍ਰਮਾਤਮਾ ਨੂੰ, ਪ੍ਰਮਾਤਮਾ ਥੋੜ੍ਹਾ ਜਿਹਾ ਕਰੋਪ ਹੈ ਜ਼ਿਮੀਂਦਾਰਾਂ ਤੇ, ਸਰਕਾਰਾਂ ਨੂੰ ਬੇਨਤੀ ਆ ਵੀ ਬਾਂਹ ਫੜਨ ਜੱਟਾਂ ਦੀ।
ਹੂੰ ਕਹਿੰਦੇ ਸੀ ਜੀ ਮੁਰਗੀ ਦਾ ਬੱਕਰੀ ਦਾ ਮੁਆਵਜ਼ਾ ਮਿਲੂਗਾ, ਮੁਰਗੀ ਤੇ ਬੱਕਰੀ ਦਾ ਤਾਂ ਕਿਸਾਨ ਮੰਗ ਵੀ ਨਹੀਂ ਰਹੇ। ਜਿਹੜਾ ਨੁਕਸਾਨ ਹੈ ਜੀ ਉਹਦਾ ਆ ਕੇ ਜਾਇਜ਼ਾ ਤਾਂ ਲੈ ਕੇ ਮਾੜਾ ਮੋਟਾ ਸਹਾਰਾ ਤਾਂ ਬਣਨਾ ਚਾਹੀਦਾ।
ਦੇਖੋ ਜੀ, ਇਹ ਵੋਟਾਂ ਦੀ ਰਾਜਨੀਤੀ ਹੈ, ਸਭ ਕੁਛ ਵੋਟਾਂ ਵਾਸਤੇ, ਜਾਂ ਵੋਟਾਂ ਲੈਣੀਆਂ ਹੁੰਦੀਆਂ ਨੇ ਫਿਰ ਤਾਂ ਕੁਛ ਖਾ ਲਓ।
ਹੂੰ ਹੂੰ।
ਮੈਂ ਕਹਿੰਦਾ ਦੇਣ ਜੀ ਮੁਆਵਜ਼ਾ, ਸਾਡਾ ਖਰਚਾ ਹੀ ਦੇ ਦੇਣ।
ਹੂੰ
ਠੇਕੇ ਦੀ ਗੱਲ ਛੱਡੋ, ਹੁਣ ਵੀਹ ਹਜ਼ਾਰ ਕਹਿੰਦੇ ਨੇ ਸਰਕਾਰ, ਕਹਿੰਦੇ ਦੇਊਗੀ, ਸੱਤਰ ਸੱਤਰ ਹਜ਼ਾਰ ਨੂੰ ਤਾਂ ਮਤਲਬ ਠੇਕੇ ਤੇ ਆ ਜੀ, ਤੀਹ ਤੀਹ ਚਾਲੀ ਚਾਲੀ ਹਜ਼ਾਰ ਖਰਚਾ, ਤਾਂ ਲੱਖ ਰੁਪਇਆ ਕਿੱਲਾ ਤਾਂ ਅਸੀਂ ਖਰਚਾ ਕਰੀ ਬੈਠੇ ਹਾਂ, ਸਾਨੂੰ ਮੁਆਵਜ਼ਾ ਕੀ ਦੇਊਗੀ ਸਰਕਾਰ?
ਹੂੰ ਜੀ ਜੀ
ਪਰ ਫਿਰ ਵੀ ਅਸੀਂ ਕਹਿੰਦੇ ਵੀ ਕੁਛ ਨਾ ਕੁਛ ਤਾਂ ਬਾਂਹ ਫੜਨ ਜੀ ਜੱਟਾਂ ਦੀ।
ਹੂੰ ਵਿਭਾਗ ਹੈ ਜੀ ਖੇਤੀਬਾੜੀ ਮਹਿਕਮਾ ਹੈ, ਹੋਰ ਬਹੁਤ ਸਾਰੇ ਅਫਸਰ ਨੇ ਜਿਨ੍ਹਾਂ ਨੂੰ ਮੋਟੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਸਾਡੇ ਸਿਰ ਤੇ ਹੀ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਉਹ ਕੀ ਕਰ ਰਹੇ ਨੇ ਜੀ? ਉਹਨਾਂ ਨੇ ਇਹ ਚੀਜ਼ ਦਾ ਕੋਈ ਹੱਲ ਨਹੀਂ ਲੱਭਿਆ। ਪਹਿਲਾਂ ਵੀ ਚਾਈਨੀਜ਼ ਵਾਇਰਸ ਆਇਆ ਸੀ, ਉਦੋਂ ਵੀ ਕੋਈ ਹੱਲ ਨਹੀਂ ਹੋਇਆ ਤੇ ਦੁਬਾਰਾ ਆ ਗਿਆ, ਇਹਦੇ ਤੇ ਕੋਈ ਜਾਂਚ ਹੋਈ ਹੋ ਨਹੀਂ ਜੀ?
ਜਿਹੜਾ ਵਿਭਾਗ ਹੈ ਜੀ, ਇਹ ਤਾਂ ਕਿਤਾਬੀ ਕੀੜੇ ਨੇ, ਕਿਤਾਬਾਂ ਤੋਂ ਪੜ੍ਹ ਪੜ੍ਹ ਕੇ ਸਾਨੂੰ ਦੱਸਦੇ ਨੇ।
ਹੂੰ ਹੂੰ
ਸਾਡੀ ਯੂਨੀਵਰਸਿਟੀ ਦਾ ਇੱਕ ਵੀ ਬੀ ਪਾਸ ਨਹੀਂ ਹੋਇਆ।
ਹੂੰ
ਇਸ ਵਾਰ ਦੇਖੋ ਪੀਲੀ ਪੁਸਾ ਹੈ, ਉਹਨੂੰ ਸਾਡੀ ਯੂਨੀਵਰਸਿਟੀ ਰਿਕਮੈਂਡ ਨਹੀਂ ਕਰਦੀ, ਪਰ ਨੰਬਰ ਇੱਕ ਤੇ ਖੜਾ ਜੀ ਉਹ ਝੋਨਾ।
ਹੂੰ ਹੂੰ
ਤੇ ਜੇ ਆਪਾਂ ਗੱਲ ਕਰੀਏ ਸਰਕਾਰਾਂ ਦੀ, ਸਰਕਾਰਾਂ ਨੇ ਵੋਟਾਂ ਦੀ ਰਾਜਨੀਤੀ ਖੇਡੀ ਹੈ। ਮੈਂ ਤਾਂ ਇਹੀ ਕਹੂੰਗਾ ਵੀ ਜਿਹੜੀ ਲਾਈਟ ਸਾਨੂੰ ਇਹਨਾਂ ਨੇ ਜ਼ਿਆਦਾ ਪਹਿਲਾਂ ਦਿੱਤੀ ਹੈ, ਉਹਦਾ ਵੀ ਸਾਨੂੰ ਨੁਕਸਾਨ ਭੁਗਤਣਾ ਪਿਆ।
ਹੂੰ ਜੀ।
ਪਾਣੀ ਸਾਡੇ ਹੱਥੋਂ ਜਾ ਰਿਹਾ, ਸਮਾਂ ਸਾਡੇ ਹੱਥੋਂ ਚਲਿਆ ਗਿਆ, ਉਲਟਾ ਸਾਡਾ ਬਲਕਿ ਨੁਕਸਾਨ ਹੋ ਗਿਆ ਜੀ।
ਹੂੰ
ਤੇ ਜਿਹੜੇ ਅਸੀਂ ਪਿਛੇਤੇ ਕੁਛ ਬੀਜ ਲਾਏ ਨੇ, ਉਹ ਕੁਛ ਨਾ ਕੁਛ ਕਿਸੇ ਦੇ ਲੋਟ ਨੇ।
ਹੂੰ
ਤੇ ਸਰਕਾਰ ਤਾਂ ਜਿਹੜੀ ਯੂਨੀਵਰਸਿਟੀ ਹੈ ਜੀ, ਕੁਛ ਵੀ ਧਿਆਨ ਨਹੀਂ ਦੇ ਰਹੀ, ਕੋਈ ਵੀ ਬੀਜ ਇਹਨਾਂ ਦਾ ਪਾਸ ਨਹੀਂ ਹੈ।
ਹੂੰ
ਪੂਸਾ ਚੁਤਾਲੀ ਤੀ, ਉਹ ਵੀ ਹਰਿਆਣੇ ਦਾ ਬੀਜ ਤੀ ਜੀ, ਪੀਲੀ ਪੂਸਾ ਉਹ ਵੀ ਹਰਿਆਣੇ ਦਾ।
ਹੂੰ
ਸਾਡੀ ਯੂਨੀਵਰਸਿਟੀ ਸਾਨੂੰ ਦਿੱਤਾ ਹੀ ਕੱਖ ਨਹੀਂ।
ਹੂੰ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਇਹ ਵੀ ਕਹਿ ਰਹੇ ਨੇ ਜੀ, ਜਿਹੜਾ ਇਹ ਸਿਸਟਮ ਚੱਲ ਰਿਹਾ ਏ, ਇਹ ਕਿਸਾਨੀ ਦਾ ਲੱਕ ਤੋੜਨ ਵਾਸਤੇ ਹੈ। ਇਹ ਜਿਹੜੀਆਂ ਬਿਮਾਰੀਆਂ ਆਈਆਂ ਨੇ ਇਹ ਵੀ ਸਰਕਾਰਾਂ ਦੀ ਦੇਣ ਆ, ਇਹ ਜ਼ਮੀਨਾਂ ਹਥਿਆਉਣਾ ਚਾਹੁੰਦੀਆਂ ਨੇ, ਉਹਦੇ ਕਾਰਨ ਇਹ ਕਿਸਾਨਾਂ ਨੂੰ ਖੂੰਜੇ ਲਾਉਣ ਦੀ ਤਿਆਰੀ 'ਚ ਸਰਕਾਰਾਂ ਚੱਲ ਰਹੀਆਂ ਨੇ। ਇਹਦੇ ਬਾਰੇ ਕੀ ਕਹੇਂਗੇ?
ਇਹ ਇਹ 'ਚ ਵੀ ਕੁਛ ਸ- ਸੱਚਾਈ ਜਾਪਦੀ ਹੈ ਜੀ ਜਿੱਥੋਂ ਤੱਕ ਹੈ, ਕਿਉਂਕਿ ਨਵਾਂ ਬੀਜ ਜਿਹੜਾ ਸਾਨੂੰ ਦਿੰਦੇ ਨਹੀਂ ਸਰਕਾਰ, ਉਹੀ ਪੁਰਾਣੇ ਛੱਬੀ ਸਤੱਤਰ ਵਗੈਰਾ, ਇਹ ਸਾਰੇ ਇਕੱਤੀ ਚੌਦਾਂ, ਇਹ ਸਾਰਿਆਂ 'ਚ ਵਾਇਰਸ ਆ ਜੀ, ਨਵਾਂ ਕੋਈ ਕੁਛ ਵੀ ਨਹੀਂ ਆਇਆ ਹੈਗਾ।
ਹੂੰ ਹੂੰ ਹੂੰ
ਦੇਖੋ ਇਹ ਤਾਂ ਆਹੀ ਕਹਿ ਸਕਦੇ ਹਾਂ ਵੀ ਅਦਾਰੇ ਵੀ ਨੇ ਜਿਹੜੇ ਸਰਕਾਰ ਨਾਲ ਇਹਨਾਂ ਦੀ ਮਿਲੀ ਭੁਗਤ ਹੈ।
ਹੂੰ
ਹੈ ਜੀ, ਹਥਿਆਉਣ ਦਾ ਹੀ ਇਹ ਇੱਕ ਕਾਰਨ ਹੈ ਜੀ ਵੱਡਾ।
ਹੂੰ
ਜ਼ਿਮੀਂਦਾਰ ਨੂੰ ਖੇਤੀ ਚੋਂ ਕੱਢਣ ਵਾਸਤੇ ਉਹਨੂੰ ਜੇ ਕਮਜ਼ੋਰ ਕਰਨਗੇ ਤਾਂ ਹੀ ਉਹ ਖੇਤੀ ਚੋਂ ਨਿਕਲੂਗਾ ਜੀ।
ਹੂੰ
ਬੱਚੇ ਤਾਂ ਸਾਡੇ ਪਹਿਲਾਂ ਹੀ ਵਿਦੇਸ਼ਾਂ 'ਚ ਜਾਣ ਵਾਸਤੇ ਤਿਆਰ ਬੈਠੇ ਨੇ।
ਹੂੰ
ਪੰਜਾਬ ਦਾ ਤਾਂ ਜੀ ਹੁਣ ਬੁਢਾਪਾ ਵੀ ਖਤਰੇ 'ਚ ਆ। ਤੁਸੀਂ ਬਾਹਲੀ ਗੱਲ ਕੀ ਕਰਦੇ ਹੋ ਜਿਹੜਾ ਹੁਣ ਜਿਵੇਂ ਸਾਡੀ ਉਮਰ ਆ ਜੀ, ਸਾਡੇ ਬੱਚੇ ਹੁਣ ਚਲੋ ਮੇਰਾ ਤਾਂ ਨਹੀਂ ਬੇਟਾ ਬਾਹਰ, ਬਾਕੀ ਬਹੁਤ ਸਾਰਿਆਂ ਦੇ ਇਕੱਲੇ ਇਕੱਲੇ ਬੇਟੇ ਬਾਹਰ ਨੇ, ਉਹ ਬੁਢਾਪਾ ਰੁਲ ਜੂਗਾ ਜੀ ਸਾਡਾ ਤਾਂ ਇੱਥੇ।
ਜੀ। ਹੂੰ
ਸਾਡਾ ਮੇਨ ਜਿਹੜਾ ਕਿੱਤਾ ਤੀ ਖੇਤੀ ਤੀ, ਉਹ ਸਾਤੋਂ ਖੋਹਿਆ ਜਾ ਰਿਹਾ।
ਹੂੰ
ਕੀ ਕਰੂਗਾ ਜ਼ਿਮੀਂਦਾਰ?
ਜ਼ਿਮੀਂਦਾਰ ਨੂੰ ਸਬਸਿਡੀਆਂ ਦੇ ਬਹੁਤ ਰੌਲਾ ਪਾਇਆ ਜਾ ਰਿਹਾ ਜੀ, ਸਬਸਿਡੀ ਦਿੱਤੀ ਜਾ ਰਹੀ ਆ, ਸੁਪਰ ਸੀਡਰ ਤੇ ਸਬਸਿਡੀ, ਸੰਦਾਂ ਤੇ ਸਬਸਿਡੀ। ਉਹ ਸਬਸਿਡੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇੱਕ ਖੇਤੀਬਾੜੀ ਸਾਡਾ ਹੁਣ ਮੇਲਾ ਹੋ ਕੇ ਹਟਿਆ, ਉੱਥੇ ਕਿਸਾਨ ਨੇ ਬੋਲਿਆ, ਅਨਾਉਂਸ ਕੀਤਾ ਜੀ, ਉੱਥੇ ਅਧਿਕਾਰੀ ਵੀ ਬੈਠੇ ਸੀ, ਬਈ ਜਿਹੜੀ ਚੀਜ਼ ਵੀਹ ਹਜ਼ਾਰ ਦੀ ਤਿਆਰ ਹੁੰਦੀ ਆ ਉਹ ਸਾਨੂੰ ਸਬਸਿਡੀ ਤੇ ਦੇ ਕੇ ਤੁਸੀਂ ਲੱਖ ਰੁਪਏ ਦੀ ਦੇ ਰਹੇ ਹੋ। ਉਹ ਸਿਸਟਮ ਨੂੰ ਤੁਸੀਂ ਕਿਵੇਂ ਸਮਝਦੇ ਹੋ?
ਕੋਈ ਸਬਸਿਡੀ ਨਹੀਂ ਜੀ। ਜਿਹੜੀ ਸਬਸਿਡੀ ਹੁੰਦੀ ਹੈ ਉਹ ਸਬਸਿਡੀ ਕੱਟ ਕੇ ਜਿਹੜੇ ਸਾਤੋਂ ਪੈਸੇ ਲੈਂਦੇ ਨੇ ਉਹ ਉਹ ਚੀਜ਼ ਹੀ ਓਨੇ ਦੀ ਹੈ ਜੀ।
ਹੂੰ ਹੂੰ
ਇਹ ਤਾਂ ਉਹੀ ਇੱਕ ਜਿਵੇਂ ਕਹਿੰਦੇ ਨਾ ਭੇਡ ਦੇ ਉੱਤੇ ਸਿੱਤਰ ਧਰ ਲੈਣਾ, ਉਹ ਹੈ।
ਹੂੰ
ਇਹਦੇ 'ਚ ਕੋਈ ਸਬਸਿਡੀ ਦਾ ਸਾਨੂੰ ਕੋਈ ਲਾਹਾ ਨਹੀਂ ਜੀ, ਕੋਈ ਸਾਨੂੰ ਉਹਦਾ ਲਾਭ ਨਹੀਂ ਹੈ।
ਹੂੰ
ਜੇ ਤੁਹਾਨੂੰ ਮੇਰੀ ਗੱਲ ਸੁਣੋ ਟਿਵਾਣਾ ਸਾਹਿਬ, ਪੰਜਾਹ ਹਜ਼ਾਰ ਦੀ ਚੀਜ਼ ਮਾਰਕੀਟ 'ਚੋਂ ਲੱਖ ਦੀ ਮਿਲਦੀ ਹੈ, ਤੁਹਾਨੂੰ ਪੰਜਾਹ ਹਜ਼ਾਰ ਸਬਸਿਡੀ ਦਿੱਤੀ, ਤੁਹਾਡੇ ਪੱਲੇ ਕੀ ਪਿਆ?
ਹੂੰ ਹੂੰ ਹੂੰ
ਪੰਜਾਹ ਹਜ਼ਾਰ ਦੀ ਚੀਜ਼ ਹੈ, ਪੰਜਾਹ ਹਜ਼ਾਰ ਦੀ ਪੰਜਾਹ ਪੰਜਾਹ ਹਜ਼ਾਰ ਦੀ ਸਬਸਿਡੀ ਦਿੱਤੀ, ਕੀ ਪੱਲੇ ਪਿਆ ਜੀ?
ਹੂੰ ਤੁਹਾਡਾ ਹੀ ਸਿਰ ਤੁਹਾਡੀਆਂ ਹੀ ਜੁੱਤੀਆਂ ਜੀ।
ਹਾਂਜੀ ਹਾਂ ਹਾਂ ਬਿਲਕੁਲ ਬਿਲਕੁਲ ਸਹੀ ਸਹੀ ਗੱਲ ਹੈ ਜੀ।
ਹੂੰ ਤੇ ਮੰਗ ਕੀ ਕਰਦੇ ਹੋ ਜੀ ਹੁਣ ਇਹ ਹਾਲਾਤ ਨੇ, ਅਧਿਕਾਰੀ ਤੁਸੀਂ ਕਹਿੰਦੇ ਹੋ ਕੋਈ ਪਹੁੰਚਿਆ ਨਹੀਂ, ਦਫ਼ਤਰਾਂ 'ਚੋਂ ਦਾਅਵੇ ਕੀਤੇ ਜਾ ਰਹੇ ਨੇ।
ਮੰਗ ਤਾਂ ਜੀ ਹੁਣ ਅਸੀਂ ਇਹੀ ਕਰਦੇ ਹਾਂ ਵੀ ਕਟਾਈ ਤੋਂ ਪਹਿਲਾਂ ਪਹਿਲਾਂ ਇਹਦੀ ਕੋਈ ਗਰਦੌਰੀ ਵਗੈਰਾ ਕਰਕੇ ਜ਼ਿਮੀਂਦਾਰਾਂ ਨੂੰ ਮਤਲਬ ਭਰੋਸਾ ਦਵਾਇਆ ਜਾਵੇ ਵੀ ਹਾਂ ਸਾਨੂੰ ਕੁਛ ਦੇਣਗੇ।
ਡਾਕਟਰ ਬਲਵੀਰ ਨੇ ਜੀ ਪਟਿਆਲਾ ਦਿਹਾਤੀ ਤੋਂ।
ਜਦੋਂ ਹੁਣ ਖੇਤ ਖਾਲੀ ਹੋ ਗਏ ਜੀ, ਉਸ ਤੋਂ ਬਾਅਦ ਜੇ ਕੋਈ ਅਧਿਕਾਰੀ ਆਉਂਦਾ ਉਹ ਕੀ ਦੇਖੂਗਾ, ਕੀ ਦੇਊਗਾ ਜੀ?
ਹੂੰ ਹੂੰ
ਹੈ ਜੀ। ਮੈਂ ਤਾਂ ਬੇਨਤੀ ਇਹੀ ਕਰਦਾ ਵੀ ਸਰਕਾਰ ਨੂੰ ਪਾਰਟੀਬਾਜ਼ੀ ਤੋਂ ਉੱਠ ਕੇ ਦੇਖੋ ਜ਼ਿਮੀਂਦਾਰ ਦੀ ਬਾਂਹ ਫੜਨੀ ਚਾਹੀਦੀ ਹੈ, ਤਾਂ ਕਿ ਜ਼ਿਮੀਂਦਾਰ ਆ ਜਿਹੜਾ ਕੁਛ ਨਾ ਕੁਛ ਆਪਣੇ ਪੈਰਾਂ ਸਿਰ ਖੜਾ ਰਹੇ।
ਹੂੰ ਜੀ।
ਇਹ ਇਹ ਇੱਕ ਕਹਾਵਤ ਹੈ ਵੀ ਜਿਹੜੀ ਮੁਰਗੀ ਆ ਨਾ ਜੀ, ਜੇ ਮੁਰਗੀ ਮਰ ਜੇ ਸਮਝ ਲਓ ਵੀ ਆਂਡਾ ਵੀ ਗਿਆ ਤੇ ਮੁਰਗੀ ਵੀ ਗਈ।
ਹੂੰ
ਹੁਣ ਜੱਟਾਂ ਦੇ ਇਹ ਮਾਸ ਨੂੰ ਪੈ ਗਏ, ਗਲੇ ਨੂੰ ਪੈ ਗਏ।
ਹੂੰ
ਜੱਟ ਦੇਸ਼ ਦੀ ਰੀੜ੍ਹ ਦੀ ਹੱਡੀ ਹੈ।
ਹੂੰ
ਜੇ ਜੱਟ ਮਰ ਗਿਆ, ਕਿਸਾਨੀ ਮਰ ਗਈ, ਤਾਂ ਮੇਰਾ ਤਾਂ ਮੈਨੂੰ ਲੱਗਦਾ ਵੀ ਦੇਸ਼ ਇਹ ਮਰ ਜੂਗਾ ਜੀ, ਕਿਉਂਕਿ ਸਾਡਾ ਜਿਹੜਾ ਸੂਬਾ ਖੇਤੀ ਪ੍ਰਧਾਨ ਸੂਬਾ, ਸਾਡੀ ਖੇਤੀ ਉਹ ਸਾਡੇ ਹੱਥੋਂ ਨਿਕਲ ਗਈ, ਸਾਡੇ ਪੱਲੇ ਕੀ ਰਹਿ ਗਿਆ?
ਜੀ ਜੀ।
ਇੰਡਸਟਰੀ ਨੇ ਪੈਰ ਨਹੀਂ ਲਾਉਣੇ।
ਹੂੰ ਉਹੀ ਤਾਂ ਦੇਖ ਰਹੇ ਨੇ ਜੀ, ਕਰੋਨਾ ਜਦੋਂ ਆਇਆ ਉਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਰਿਆਂ ਨਾਲੋਂ ਕਾਮਯਾਬ ਆ ਜੇ ਖੇਤੀਬਾੜੀ ਹੈ। ਉਹ ਖੇਤੀ ਉਦੋਂ ਤੋਂ ਖੋਹਣ ਦੇ ਵਾਸਤੇ ਉਹ ਤਿਆਰੀਆਂ ਚੱਲ ਰਹੀਆਂ ਨੇ, ਕਾਨੂੰਨ ਲਿਆਂਦੇ ਸੀ, ਉਹ ਤੁਸੀਂ ਚੱਲਣ ਨਹੀਂ ਦਿੱਤੇ, ਹੁਣ ਆਹ ਵਾਇਰਸ ਆਉਣਗੇ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ
ਖੇਤੀ ਤਾਂ ਇਹਨਾਂ ਨੂੰ ਹੁਣ ਮਤਲਬ ਜਿਵੇਂ ਕਹਿ ਲਈਏ ਵੀ ਜੱਟ ਤਾਂ ਜ਼ਹਿਰ ਵਾਂਗ ਇਹਨਾਂ ਨੂੰ ਦਿਖਾਈ ਦਿੰਦਾ, ਪਰ ਇਹ ਦੇਸ਼ ਦਾ ਜਿਹੜਾ ਕਿਸਾਨ ਆ ਜੀ, ਦੇਸ਼ ਦਾ ਢਿੱਡ ਭਰਦਾ।
ਹੂੰ
ਅਤੇ ਸਾਡੇ ਮੈਂ ਕਹਿੰਦਾ ਮੈਂ ਰਾਜੇ ਵਾਲੇ ਦਾ ਵੀ ਬਿਆਨ ਸੁਣਿਆ ਵੀ ਜੇ ਇੱਕ ਸਾਲ ਵੀ ਸਾਡੇ ਜ਼ਿਮੀਂਦਾਰ ਇੱਕ ਸਾਲ ਸਿਰਫ ਫਸਲ ਬੀਜਣੀ ਬੰਦ ਕਰ ਦੇਣ, ਸਾਡਾ ਦੇਸ਼ ਦਾ ਜਿਹੜਾ ਅੰਨ ਭੰਡਾਰਾ ਖਾਲੀ ਹੋ ਜਾਊਗਾ ਜੀ।
ਹੂੰ ਹੂੰ ਹੂੰ
ਹੈ ਜੀ। ਕਦੇ ਵਰਤ ਰਖਾਉਂਦੇ ਸੀ ਵੀ ਵਰਤ ਰੱਖ ਲਓ ਅੰਨ ਘੱਟ ਆ। ਅੱਜ ਜੇ ਦੇਸ਼ ਦੀ ਪੈਦਾਵਾਰ ਦੇ ਵਿੱਚ ਕਿਸਾਨਾਂ ਨੇ ਆਪਣਾ ਬਣਦਾ ਰੋਲ ਅਦਾ ਕੀਤਾ ਤਾਂ ਅੱਜ ਕਿਸਾਨ ਥੱਲੇ ਚਲਿਆ ਗਿਆ।
ਜੀ ਜੀ। ਸੋ ਵੱਡੇ ਸਵਾਲ ਨੇ ਜਿਹੜੇ ਸਰਕਾਰਾਂ ਤੇ ਚੱਕੇ ਜਾ ਰਹੇ ਨੇ। ਸੋ ਮੰਗ ਕੀਤੀ ਜਾ ਰਹੀ ਹੈ ਕਿ ਇਹਦੇ ਵੱਲ ਧਿਆਨ ਦੇਣ ਸਰਕਾਰਾਂ, ਜਿਹੜੇ ਅਧਿਕਾਰੀ ਦਫ਼ਤਰਾਂ 'ਚ ਬੈਠ ਕੇ ਵੱਡੇ ਦਾਅਵੇ ਕਰ ਰਹੇ ਨੇ ਉਹ ਜ਼ਮੀਨੀ ਪੱਧਰ ਤੇ ਆ ਕੇ ਦੇਖਣ ਹਾਲਾਤ ਕੀ ਨੇ।
ਕਿਸਾਨਾਂ ਕੋਲ ਦੋ ਦੋ ਤਿੰਨ ਤਿੰਨ ਕਿੱਲੇ ਜ਼ਮੀਨ ਦੇ ਨੇ, ਬਾਕੀ ਠੇਕੇ ਤੇ ਲੈ ਕੇ ਖੇਤੀ ਕਰਦੇ ਨੇ। ਉਹਨਾਂ ਦੇ ਠੇਕਾ ਵੀ ਗਲ ਪੈ ਗਿਆ, ਜਿਹੜਾ ਖਰਚਾ ਸੀ ਉਹ ਵੀ ਗਲ ਪੈ ਗਿਆ। ਫਸਲਾਂ ਨੇ ਜਿਹੜੀਆਂ ਉਹ ਇਸ ਵਾਰ ਬਰਬਾਦ ਹੋ ਚੁੱਕੀਆਂ ਨੇ। ਕਿਸਾਨਾਂ ਦੀ ਮੰਗ ਹੈ ਜਿਹੜੀ ਕਿ ਮੁਆਵਜ਼ਾ ਦਿੱਤਾ ਜਾਵੇ। ਮੁਆਵਜ਼ਾ ਕਦੋਂ ਮਿਲਦਾ ਹੈ, ਕਦੋਂ ਇਹਨਾਂ ਦੀਆਂ ਗਦੌਰੀਆਂ ਹੁੰਦੀਆਂ ਨੇ, ਕਿਉਂਕਿ ਕਿਸਾਨ ਨੇ ਅਗਲੀ ਫਸਲ ਦੀ ਵੀ ਤਿਆਰੀ ਕਰਨੀ ਆ। ਜੇ ਅਧਿਕਾਰੀ ਟਾਈਮ ਤੇ ਪਹੁੰਚਿਓ ਨਾ ਤਾਂ ਅੱਗੇ ਖੇਤ ਕਿੱਦਾਂ ਤਿਆਰ ਹੋਣਗੇ, ਉਹ ਵੀ ਵੱਡੇ ਸਵਾਲ ਨੇ।
ਟਿਵਾਣਾ ਸਾਹਿਬ, ਇੱਕ ਹੋਰ ਸਮੱਸਿਆ ਆਉਣੀ ਆ, ਜਿਹੜੀ ਜੀਰੀ ਮਤਲਬ ਕਾਲੀ ਡੋਡੀ ਨਾਲ ਖਰਾਬ ਹੋ ਗਈ ਨਾ ਜੀ, ਉਹਦੀ ਜਿਹੜੀ ਪਰਾਲ ਹੈ ਰਹਿੰਦ ਖੂੰਹਦ, ਉਹ ਵੀ ਇੰਨੀ ਗੰਦੀ ਹੋ ਗਈ ਵੀ ਉਹਦੀਆਂ ਕਿਸੇ ਨੇ ਗੱਠਾਂ ਨਹੀਂ ਕਰਨੀਆਂ, ਅੱਗ ਸਰਕਾਰ ਲਾਉਣ ਨਹੀਂ ਦਿੰਦੀ।
ਹੂੰ ਹੂੰ ਹਾਂ ਹੂੰ
ਉੱਥੇ ਵੀ ਮਸਲਾ ਬੜਾ ਭਾਰੀ ਹੋ ਜਾਣਾ। ਉਹ ਉਹਨੂੰ ਕਿਸੇ ਨੇ ਗੱਠਾਂ ਵਾਲਿਆਂ ਨੇ ਲਿਜਾਣਾ ਹੀ ਨਹੀਂ, ਕਿਉਂਕਿ ਉਹ ਕਿਸੇ ਕੰਮ ਦੀ ਯੋਗ ਹੀ ਨਹੀਂ ਹੈ ਜੀ, ਵਰਤੋਂ ਚ ਆਉਣ ਦੀ ਨਾਮ ਯੋਗ ਹੋ ਗਈ ਜੀ, ਉਹ ਕਿਸੇ ਵੀ ਵਰਤੋਂ 'ਚ ਨਹੀਂ ਹੈਗੀ ਉਹਦੀ ਪਰਾਲੀ ਹੈ ਜਿਹੜੀ।
ਹੂੰ ਹੂੰ ਹੂੰ
ਉਹਦੇ ਵੱਲ ਵੀ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਵੀ ਉਹਦੇ 'ਚ ਘੱਟੋ ਘੱਟ ਜ਼ਿਮੀਂਦਾਰ ਨੂੰ ਜਿਹਦੀ ਫਸਲ ਖਰਾਬ ਹੋ ਗਈ ਘੱਟੋ ਘੱਟ ਅੱਗ ਲਾ ਕੇ ਆਪਣੇ ਖੇਤ ਤਾਂ ਖਾਲੀ ਕਰ ਲਵੇ ਜੀ।
ਉਹ ਕਹਿੰਦੇ ਜੀ ਜੇਲ੍ਹ ਭੇਜਾਂਗੇ।
ਹਾਂ, ਫਿਰ ਉਹੀ ਗੱਲਾਂ ਨੇ, ਸ਼ਿਕੰਜਾ ਕੱਸਿਆ ਜਾ ਰਿਹਾ ਜ਼ਿਮੀਂਦਾਰ ਤੇ। ਤਾਂ ਬੈਠੇ ਉੱਥੇ ਗੱਲਾਂ ਮਾਰੀ ਜਾਂਦੇ ਦਫ਼ਤਰਾਂ 'ਚ, ਇੱਥੇ ਆ ਕੇ ਦੇਖਣ ਕਿਸਾਨ ਦੀ ਦਸ਼ਾ ਦੇਖਣ ਜੀ।
ਹੂੰ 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 ਸੋ ਜ਼ਰੂਰ ਦਫ਼ਤਰਾਂ 'ਚੋਂ ਦਾਅਵੇ ਕਰਨੇ ਬਹੁਤ ਸੁਖਾਲੇ ਨੇ, ਪਰ ਜ਼ਮੀਨੀ ਪੱਧਰ ਤੇ ਜੋ ਹਾਲਾਤ ਨੇ ਉਹ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਤੁਹਾਡੇ ਅੰਦਰ ਬਿਲਕੁਲ ਵੀ ਇਨਸਾਨੀਅਤ ਜਿੰਦਾ ਏ, ਮਾੜਾ ਮੋਟਾ ਤੁਹਾਡਾ ਦਿਲ ਧੜਕਦਾ ਏ, ਤਾਂ ਜ਼ਰੂਰ ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਹਾਲਾਤ ਬਦ ਤੋਂ ਬੱਤਰ ਕਿਸਾਨਾਂ ਦੇ ਹੋਏ ਪਏ ਨੇ। ਫਿਲਹਾਲ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।